ਅਸਲੀ ਤਾਂ ਜਿਵੇਂ ਹੁਣ ਦੇਸੀ ਖਾਦ ਆ, ਜਿਹਦਾ ਗੰਨਾ ਆਰਗੈਨਿਕ ਕਰਦੇ ਨੇ ਕੰਮ, ਉਹ ਸਭ ਨਾਲੋਂ ਬੈਸਟ।
ਉਹੀ ਵਧੀਆ ਹੈ।
ਸਿੱਧਾ ਰੱਖ ਲਈ ਹੁਣ ਉਹਨੂੰ, ਗਰਮ ਬਹੁਤ ਆ।
ਪੰਡਤ ਜੀ ਨੂੰ ਨਾਲੇ ਪਹਿਲਾਂ ਕਿਹਾ ਵੀ ਪੰਡਤ ਜੀ ਪੱਧਰ ਜਗ੍ਹਾ 'ਚ ਰੱਖ ਲਾ ਬਾਹਰ ਇਹ।
ਬਾਬਾ ਹੁਣ ਤਾਂ ਪਈ ਰਹਿਣ ਦੇ, ਹੁਣ ਨਾ ਸਿੱਟੀ ਨਾ ਢੋਲ ਲੇਗਾ।
ਮੈਂ ਤੇ ਹੋਰ ਪਾਉਣਾ।
ਬਸ ਬਸ, ਚੱਕ ਨਹੀਂ ਚੱਕ ਮੈਂ ਚੁੱਲ੍ਹਾ।
ਆ ਲਓ ਜੀ, ਚੱਕ ਤੇ ਪਾਉਣਾ ਪੈ ਗਿਆ।
ਦੋਸਤੋ, ਇਹ ਉਹ ਸਿਸਟਮ ਆ ਜਿਹੜੇ ਸਾਡੇ ਬਜ਼ੁਰਗਾਂ ਨੇ ਚਲਾਇਆ ਤੀ ਅਤੇ ਅੱਜ ਵੀ ਇਹ ਮਾਡਲ ਪੂਰਾ ਸਫਲ ਹੈ, ਸਫਲ ਵੀ ਅਤੇ ਵਧੀਆ ਬਿਜ਼ਨਸ ਵੀ ਆ। ਕਿਉਂਕਿ ਜੇਕਰ ਅਸੀਂ ਗੰਨਾ ਖੁਦ ਲਾ ਕੇ ਮਿੱਲ ਦੇ ਵਿੱਚ ਸਿੱਟਦੇ ਹਾਂ ਤਾਂ ਸਿਰਫ 1.5 ਲੱਖ ਰੁਪਏ ਦਾ ਹੁੰਦਾ ਜਾਂ 2 ਲੱਖ ਦਾ ਹੁੰਦਾ। ਜੇਕਰ ਉਸੇ ਗੰਨੇ ਨੂੰ ਅਸੀਂ ਘਲਾੜ ਰਾਹੀਂ ਪੀੜ ਕੇ ਉਹਦਾ ਸ਼ੱਕਰ ਅਤੇ ਗੁੜ ਬਣਾ ਕੇ ਵੇਚਦੇ ਹਾਂ ਤਾਂ ਉਹ 4.5 ਲੱਖ ਤੱਕ ਦਾ ਆਰਾਮ ਨਾਲ ਲੋਕ ਵੇਚ ਰਹੇ ਨੇ ਇਸ ਟਾਈਮ। ਸੋ ਇਹ ਮਾਡਲ ਆ, ਇੱਕ ਤਾਂ ਇਹ ਪੰਜਾਬੀ ਸੱਭਿਆਚਾਰ ਦਾ ਨਾ ਜਿਹੜਾ ਬਹੁਤ ਵਧੀਆ ਮਾਡਲ ਆ ਸਰਵਾਈਵ ਕਰਨ ਲਈ। ਅੱਜ ਫੈਕਟਰੀਆਂ ਦੇ ਵਿੱਚ ਚੀਨੀ ਬਣਦੀ ਹੈ, ਕਿੰਨੇ ਕੈਮੀਕਲ ਪੈਂਦੇ ਨੇ, ਕਿੰਨੇ ਪੰਜਾਬ ਦੇ ਲੋਕ ਨੇ ਜਿਹੜੇ ਸ਼ੂਗਰ ਦੇ ਮਰੀਜ਼ ਹੋਏ ਪਏ ਨੇ। ਇਹ ਇੱਕ ਖੂਬਸੂਰਤ ਧੰਦਾ ਅਤੇ ਬਹੁਤ ਹੀ ਸਵਾਦ ਵਾਲਾ ਕੰਮ ਆ। ਸੋ ਇਹ ਬਾਈ ਆ ਜਿਹੜਾ ਨਾਲੇ ਤਾਂ ਇਹ ਗੰਨਾ ਪੀੜ ਪੀੜ ਕੇ ਸ਼ੱਕਰ ਵੇਚ ਰਿਹਾ, ਨਾਲ ਗੁੜ ਵੇਚ ਰਿਹਾ। ਤਕਰੀਬਨ ਇਹਨੇ 4.5 ਲੱਖ ਰੁਪਈਆ ਕਿੱਲੇ ਦੇ ਹਿਸਾਬ ਨਾਲ ਬਣਾਇਆ। ਅਤੇ ਬਾਕੀ ਜਿਹੜੀ ਸ਼ੱਕਰ ਘਰੇ ਵਰਤਣੀ ਹੈ, ਇੱਕ ਨੰਬਰ ਦੀ ਹੈ ਇਹ, ਇਹ 'ਚ ਕੋਈ ਕੈਮੀਕਲ ਨਹੀਂ ਹੈਗਾ, ਕਿਸੇ ਪ੍ਰਕਾਰ ਦੀ ਕੋਈ ਮਿਲਾਵਟ ਨਹੀਂ। ਸੋ ਆਉਂਦੇ ਜਾਂਦੇ ਬਥੇਰੇ ਉੱਥੇ ਖਾ ਪੀ ਕੇ ਜਾਂਦੇ ਆ, ਕੁਛ ਨਹੀਂ ਮੁੱਕਦਾ ਹੈਗਾ। ਸੋ ਇਹ ਇਸ ਤਰ੍ਹਾਂ ਦਾ ਗੁੜ ਜਦੋਂ ਤੁਸੀਂ ਖਾਓਗੇ ਨਾ ਜਾਂ ਖਾਂਦੇ ਹੋ, ਤੁਹਾਨੂੰ ਖਾਣ ਸਾਰ ਹੀ ਤੁਹਾਡੇ ਸਰੀਰ ਦੇ ਵਿੱਚ ਦੱਸ ਦਿੰਦਾ ਊਰਜਾ ਦਾ ਲੇਵਲ। ਗਰਮ ਗਰਮ ਜਦੋਂ ਗੁੜ ਖਾਂਦੇ ਹਾਂ, ਸਾਡੇ ਪੁਰਾਣੇ ਬਜ਼ੁਰਗ ਤੇ ਜਿਹੜੇ 100-100 ਸਾਲ ਤੱਕ ਪੂਰੇ ਠਾਠ ਨਾਲ ਜਿਉਂ ਕੇ ਗਏ ਨੇ, ਕਿਉਂਕਿ ਉਹਨਾਂ ਦੀਆਂ ਇਹ ਖੁਰਾਕਾਂ ਤੀਆਂ। ਕਦੇ ਗੰਨਾ ਚੂਪ ਲਿਆ, ਕਦੇ ਗੁੜ ਖਾ ਲਿਆ, ਕਦੇ ਛੋਲੇ ਭੁੰਨ ਕੇ ਖਾ ਲਏ। ਸੋ ਇਹ ਮਾਡਲ ਆ ਸਾਨੂੰ ਅਪਣਾਉਣਾ ਪਊਗਾ। ਜੇ ਪੰਜਾਬ ਦੇ ਲੋਕ ਵੀ ਚੀਨੀ ਛੱਡ ਕੇ ਇੱਧਰ ਆ ਜਾਣ ਨਾ, ਨਾਲੇ ਤਾਂ ਪੰਜਾਬ ਦਾ ਕਿਸਾਨ ਬਚ ਜੂਗਾ, ਉਹ ਤਕੜਾ ਹੋ ਜਾਊਗਾ, ਨਾਲੇ ਜਿਹੜੇ ਲੋਕ ਨੇ ਚੀਨੀ ਦੀ ਥਾਂ 'ਤੇ ਸ਼ੱਕਰ ਵਰਤਣਗੇ, ਗੁੜ ਵਰਤਣਗੇ, ਉਹ ਤੰਦਰੁਸਤ ਹੋ ਜਾਣਗੇ। ਸੋ ਸ਼ੱਕਰ ਤੋਂ ਗੁੜ ਬਣਾਉਣਾ ਕੁਦਰਤੀ ਪ੍ਰੋਸੈਸ ਹੈ।